ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇਸ ਵੀਡੀਓ ਵਿੱਚ। ਦੋਸਤੋ, ਪੰਜਾਬ ਵਿੱਚ ਸਿੱਧੀ ਭਰਤੀ ਦੇ ਲਈ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਸਿੱਧੀ ਭਰਤੀ ਹੈ ਜੀ। ਇਸ ਭਰਤੀ ਲਈ ਤੁਹਾਡਾ ਕੋਈ ਪੇਪਰ ਨਹੀਂ ਹੋਵੇਗਾ, ਸਿੱਧੀ ਇੰਟਰਵਿਊ ਕੰਡਕਟ ਕੀਤੀ ਜਾਵੇਗੀ। ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਇਸ ਸਭ ਦੀ ਡਿਟੇਲ ਵਿੱਚ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਵਿੱਚ ਮਿਲੇਗੀ। ਪੂਰੀ ਜਾਣਕਾਰੀ ਲੈਣ ਲਈ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਕੇ ਛੱਡ ਦਿਓ ਜੀ, ਤਾਂ ਕਿ ਤੁਹਾਨੂੰ ਸਾਡੀ ਲੇਟੈਸਟ ਵੀਡੀਓਜ਼ ਦੀ ਅਪਡੇਟ ਮਿਲਦੀ ਰਹੇ। ਤਾਂ ਚਲੋ ਦੋਸਤੋ, ਵੀਡੀਓ ਸਟਾਰਟ ਕਰਦੇ ਹਾਂ ਤੇ ਪੋਸਟਾਂ ਬਾਰੇ ਡਿਟੇਲ ਵਿੱਚ ਜਾਣਕਾਰੀ ਹਾਸਲ ਕਰਦੇ ਹਾਂ। ਦੋਸਤੋ, ਪੋਸਟਾਂ ਦੀ ਡਿਟੇਲ ਵਿੱਚ ਜਾਣਕਾਰੀ ਕੁਝ ਇਸ ਪ੍ਰਕਾਰ ਹੈ। ਸਭ ਤੋਂ ਪਹਿਲਾਂ ਪੋਸਟਾਂ ਹੈਗੀਆਂ ਜੀ, ਫਿਜ਼ੀਸ਼ੀਅਨ ਅਸਿਸਟੈਂਟ ਦੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਨੰਬਰ ਆਫ ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਟੋਟਲ ਤਿੰਨ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਫਿਜ਼ੀਸ਼ੀਅਨ ਅਸਿਸਟੈਂਟ ਦੀਆਂ। 60,000 ਤੋਂ ਲੈ ਕੇ 80,000 ਰੁਪਏ ਪਰ ਮੰਥ ਸੈਲਰੀ ਤੁਹਾਨੂੰ ਦਿੱਤੀ ਜਾਵੇਗੀ। ਡਿਗਰੀ ਤੁਸੀਂ ਕੀਤੀ ਹੋਈ ਹੈ MBBS, BDS, BAMS, BHMS ਜਾਂ BUMS ਤੁਸੀਂ ਕੀਤੀ ਹੋਈ ਹੈ, ਨਾਲ ਹੀ ਤੁਹਾਡੀ ਇੰਟਰਨਸ਼ਿਪ ਕੰਪਲੀਟ ਹੈ, ਇੱਕ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈਗਾ ਹੈ, ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। Maximum age limit up to 40 years ਰੱਖੀ ਗਈ ਹੈ। ਅਗਲੀ ਪੋਸਟ ਹੈਗੀ ਹੈ ਜੀ ਮੈਡੀਕਲ ਆਫੀਸਰ ਦੀ। ਨੰਬਰ ਆਫ ਵੈਕੈਂਸੀਜ਼ ਦੀ ਗੱਲ ਕਰੀਏ ਤਾਂ ਇੱਕ ਪੋਸਟ ਆਊਟ ਕੀਤੀ ਗਈ ਹੈ ਮੈਡੀਕਲ ਆਫੀਸਰ ਦੀ। 50,000 ਤੋਂ ਲੈ ਕੇ 55,000 ਰੁਪਏ ਪਰ ਮੰਥ ਸੈਲਰੀ ਤੁਹਾਨੂੰ ਦਿੱਤੀ ਜਾਵੇਗੀ। MBBS, BDS, BAMS, BUMS, BHMS ਤੁਸੀਂ ਕੀਤੀ ਹੋਈ ਹੈ, ਨਾਲ ਹੀ ਤੁਹਾਡੀ ਇੰਟਰਨਸ਼ਿਪ ਕੰਪਲੀਟ ਹੈ, ਇੱਕ ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੈ, ਤੁਸੀਂ ਇਸ ਪੋਸਟ ਲਈ ਅਪਲਾਈ ਕਰ ਸਕਦੇ ਹੋ। Maximum age limit up to 40 years ਰੱਖੀ ਗਈ ਹੈ। ਦੋਸਤੋ, ਇਹ ਹੈਗੀ ਹੈ ਜੀ ਪੋਸਟਾਂ ਦੀ ਜਾਣਕਾਰੀ। ਦੋਸਤੋ, ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ Homi Bhabha Cancer Hospital and Research Centre, Punjab ਵੱਲੋਂ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ ਫਿਜ਼ੀਸ਼ੀਅਨ ਅਸਿਸਟੈਂਟ ਤੇ ਮੈਡੀਕਲ ਆਫੀਸਰ ਦੀ ਭਰਤੀ ਦੇ ਲਈ। ਵੈਨਿਊ ਹੈਗਾ ਹੈ ਜੀ ਇੰਟਰਵਿਊ ਦਾ Homi Bhabha Cancer Hospital and Research Centre, Plot number 1, Medicity, New Chandigarh। ਇਸ ਵੈਨਿਊ ਤੇ ਤੁਹਾਡੀ ਇੰਟਰਵਿਊ ਕੰਡਕਟ ਕੀਤੀ ਜਾਵੇਗੀ। ਡੇਟ ਹੈਗੀ ਹੈ ਜੀ 26 ਜੁਲਾਈ 2024 ਨੂੰ ਸਵੇਰੇ 9:30 ਵਜੇ ਤੋਂ ਲੈ ਕੇ 11 ਵਜੇ ਤੱਕ ਇੰਟਰਵਿਊ ਕੰਡਕਟ ਕੀਤੀ ਜਾਵੇਗੀ। ਜਿਹੜੇ ਵੀ ਐਲੀਜੀਬਲ ਕੈਂਡੀਡੇਟਸ ਨੇ, ਉਹ ਇੰਟਰਵਿਊ ਅਟੈਂਡ ਕਰ ਸਕਦੇ ਨੇ। ਇੰਟਰਵਿਊ ਦੇ ਟਾਈਮ ਤੁਸੀਂ ਆਪਣਾ ਅਪਡੇਟਡ ਰਿਜ਼ਿਊਮ ਲੈ ਕੇ ਜਾਣਾ ਹੈ, ਨਾਲੇ ਤੁਸੀਂ ਡੇਟ ਆਫ ਬਰਥ the proof ਲੈ ਕੇ ਜਾਣਾ ਹੈ, ਐਜੂਕੇਸ਼ਨ ਕੁਆਲੀਫਿਕੇਸ਼ਨ ਦੇ ਪ੍ਰੂਫ ਲੈ ਕੇ ਜਾਣੇ ਨੇ, ਫੋਟੋ ਕਾਪੀਜ਼ ਵੀ ਨਾਲ ਲੈ ਕੇ ਜਾਣੇ ਨੇ ਸਾਰੇ ਡਾਕੂਮੈਂਟਸ ਦੀਆਂ, ਐਕਸਪੀਰੀਅੰਸ ਸਰਟੀਫਿਕੇਟ, ਉਸ ਦੇ ਨਾਲ ਹੀ ਪੈਨ ਕਾਰਡ ਤੇ ਆਧਾਰ ਕਾਰਡ ਦੀ ਕਾਪੀ ਤੁਸੀਂ ਲੈ ਕੇ ਜਾਣੀ ਹੈ। ਇਹ ਸਾਰੇ ਡਾਕੂਮੈਂਟ ਤੁਸੀਂ ਆਪਣੇ ਨਾਲ ਲੈ ਕੇ ਜਾਣੇ ਨੇ। ਤੁਹਾਡਾ ਕੋਈ ਡਾਊਟ ਹੈ ਜਾਂ ਕੁਐਰੀ ਹੈ, ਹੈਲਪਲਾਈਨ ਨੰਬਰ ਵੀ ਦਿੱਤਾ ਗਿਆ ਹੈ। ਇਸ ਨੰਬਰ ਤੇ ਕਾਲ ਕਰਕੇ ਕੋਈ ਵੀ ਡਾਊਟ ਹੈ ਤੁਹਾਡਾ, ਤੁਸੀਂ ਉਹ ਕਲੀਅਰ ਕਰ ਸਕਦੇ ਹੋ। ਦੋਸਤੋ, ਇਹ ਹੈਗੀ ਹੈ ਜੀ ਸਾਡੀ ਅੱਜ ਦੀ ਪੋਸਟਾਂ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ। ਤੁਹਾਡਾ ਇੱਕ ਲਾਈਕ ਸਾਡੇ ਲਈ ਮੋਟੀਵੇਸ਼ਨ ਦਾ ਕੰਮ ਕਰਦਾ ਹੈ। ਤਾਂ ਚਲੋ ਦੋਸਤੋ, ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। Thanks for watching.